ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ ਵੱਡੇ ਮੁੱਦਿਆਂ ਉੱਤੇ ਚਰਚਾ ਕਰਾਂਗੇ। ਕਿਸਾਨਾਂ ਦੇ ਮਾਮਲੇ ਦੀ ਗੱਲ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਣ ਜਾ ਰਹੇ ਨੇ ਤੇ ਦੂਜੇ ਪਾਸੇ delhi ਦੇ ਵਿੱਚ ਇਲੈਕਸ਼ਨ ਵੀ ਹੈ। bhagwant mann ਸਾਹਿਬ ਇੱਧਰੋਂ ਸਪੋਰਟ ਕਰ ਰਹੇ ਨੇ ਕਿ delhi 'ਚ ਕਿਉਂ ਨਹੀਂ ਜਾਣ ਦਿੰਦੇ, ਭਾਵੇਂ ਇੱਥੇ ਕਿਸਾਨਾਂ ਦੇ ਗਿੱਟੇ ਛਿੱਲਦੇ ਨੇ ਮਾਰ ਮਾਰ ਡਾਂਗਾ। ਆਪਾਂ ਵੇਖਦੇ ਹੀ ਹਾਂ ਖਬਰਾਂ ਜੋ ਕੁਝ ਚੱਲ ਰਿਹਾ। ਕਿਸਾਨ ਚੰਡੀਗੜ੍ਹ ਦੇ ਵਿੱਚ ਵੀ ਮੋਰਚੇ ਲੱਗਦੇ ਰਹੇ, ਖੇਤੀ ਨੀਤੀ ਦੀ ਗੱਲ ਉਹ ਵੀ ਮਤਲਬ ਕਿ ਬਣਾ ਕੇ ਦੇ ਦਿੱਤੀ, ਉਹ ਕਿੱਥੇ ਹੈ, ਜਾਂ ਕਿਸਾਨਾਂ ਦੇ ਕਰਜ਼ੇ ਦੀ ਗੱਲ ਹੈ, ਮਜ਼ਦੂਰਾਂ ਦੇ ਕਰਜ਼ੇ ਦੀ ਗੱਲ ਹੈ, ਉਹ ਸਾਰੇ ਮਾਮਲੇ ਪੰਜਾਬ ਪੱਧਰ ਤੇ ਲਟਕ ਰਹੇ ਨੇ। ਫਸਲਾਂ ਦਾ ਰੁਲਣਾ ਠੀਕ ਹੈ, ਕੇਂਦਰ ਨੂੰ ਕਿਸੇ ਹੱਦ ਤੱਕ ਜ਼ਿੰਮੇਵਾਰ ਠਹਿਰਾ ਸਕਦੇ ਆ, ਪਰ ਜਿਹੜੀ ਪੰਜਾਬ ਦੀ ਜ਼ਿੰਮੇਵਾਰੀ ਹੈ। ਹੁਣ ਇਹ ਜਿਹੜਾ ਮੋਰਚਾ ਵਿੱਢਣ ਜਾ ਰਹੇ ਨੇ, ਇਹਦੀ ਰੂਪਰੇਖਾ ਨੂੰ ਅਸੀਂ ਕਿਵੇਂ ਸਮਝੀਏ ਕਿ ਕੀ ਇਹ ਸਿਆਸੀ ਤੌਰ ਦੇ ਉੱਤੇ ਮੋਰਚੇ ਨੂੰ ਮਤਲਬ ਕਿ ਅੱਗੇ ਵਧਾਉਣ ਵਾਲੀ ਗੱਲ ਹੈ ਜਾਂ ਵਾਕਈ ਇਹਦੇ ਨਾਲ ਕਿਸਾਨਾਂ ਦੇ ਮਸਲੇ ਹੱਲ ਹੋਣਗੇ? ਜਾਂ ਜਿਵੇਂ ਉਹ ਇੱਕ ਵਿਚਾਰਾ ਕਿਸਾਨ ਸ਼ੁਭਕਰਨ ਨੌਜਵਾਨ ਜਿਹੜਾ ਮਾਰਿਆ ਗਿਆ ਸੀਗਾ ਖਨੌਰੀ ਬਾਰਡਰ ਦੇ ਉੱਤੇ, ਕੋਈ ਉਹੋ ਜਿਹਾ ਸੀਨ ਕੋਈ ਨਵਾਂ ਪੰਜਾਬ ਨੂੰ ਵੇਖਣ ਨੂੰ ਮਿਲ ਸਕਦਾ? ਮਸਲੇ ਦੇ ਹੱਲ ਤਾਂ ਹੁੰਦੇ ਨਜ਼ਰ ਨਹੀਂ ਆਉਂਦੇ, ਨਾ ਐਮਐਸਪੀ ਮਿਲਦੀ ਹੈ। Supreme Court ਦੇ ਵਿੱਚੋਂ ਜਿਹੜੀ ਕਮੇਟੀ ਬਣਾਈ ਸੀ ਉਹਨਾਂ ਨੇ ਰਿਪੋਰਟ ਕੁਝ ਕੁ ਦਾਖਲ ਕੀਤੀ ਹੈ, ਕਹਿੰਦੇ ਪੰਜਾਬ ਦੇ ਸਿਰ ਤੇ, ਕਿਸਾਨਾਂ ਦੇ ਸਿਰ ਤੇ ਜਿਹੜਾ ਤਿਹੱਤਰ ਹਜ਼ਾਰ ਕਰੋੜ ਦਾ ਕਰਜ਼ਾ।
ਸੁਖਵਿੰਦਰ, ਅਸੀਂ ਸ਼ੁਰੂ ਤੋਂ ਹੀ ਇੱਕ ਗੱਲ ਕਹਿੰਦੇ ਆ ਰਹੇ ਹਾਂ ਕਿ ਜੇ ਸਾਨੂੰ ਕਿਸਾਨੀ ਦੇ ਮੁੱਦਿਆਂ ਦੇ ਨਾਲ ਸਨੇਹ ਆ ਜਾਂ ਸਰੋਕਾਰ ਆ, ਤੇ ਅਸੀਂ ਇਮਾਨਦਾਰੀ ਨਾਲ ਸੱਚੀ ਮੁੱਚੀ ਕਿਸਾਨੀ ਦੇ ਹਿੱਤ ਵਿੱਚ ਕੁਝ ਨਾ ਕੁਝ ਜਿੱਤਣਾ ਚਾਹੁੰਦੇ ਆ ਜਾਂ ਕੁਝ ਪਾਉਣਾ ਚਾਹੁੰਦੇ ਆ, ਤਾਂ ਫਿਰ ਸਾਰੀ ਉਹਦੀ ਪਹਿਲੀ ਪ੍ਰੀ ਕੰਡੀਸ਼ਨ ਆ ਕਿ ਅਸੀਂ ਉਹਦੇ ਹਾਲਾਤ ਪੈਦਾ ਕੀਤੇ ਜਾਣ, ਸਾਰੀਆਂ ਕਿਸਾਨ ਯੂਨੀਅਨਾਂ ਇਕੱਠੀਆਂ ਹੋਣ। ਇਹਨਾਂ ਨੇ ਇਸ ਤਰ੍ਹਾਂ ਦਾ ਬਿਲਕੁਲ ਕੋਈ ਉਪਰਾਲਾ ਸਾਨੂੰ ਨਜ਼ਰ ਨਹੀਂ ਆਇਆ, ਸਗੋਂ ਉਲਟਾ ਸਾਨੂੰ ਤੇ ਐਂ ਲੱਗਦਾ ਕਿ ਕਿਸਾਨੀ ਦੀ ਤਰਾਸਦੀ ਦੇ ਮੁੱਦਿਆਂ ਦੇ ਉੱਤੇ ਕਿਸਾਨ ਯੂਨੀਅਨਾਂ ਵੀ ਇੱਕ ਪੱਧਰ ਤੇ ਰਾਜਨੀਤੀ ਕਰਨ ਬੈਠ ਗਈਆਂ। ਇੱਕ ਪਾਸੇ ਦੇਖੋ ਡੱਲੇਵਾਲ ਹੋਣੀ ਆ, ਉਹ ਇੱਥੇ ਮਰਨ ਵਰਤ ਤੇ ਬੈਠਣਗੇ, ਉਹ ਕਹਿੰਦੇ ਮੇਰਾ ਫੈਸਲਾ ਅਟਲ ਹੈਗਾ, ਛੱਬੀ ਤਰੀਕ ਨੂੰ ਉਹਨਾਂ ਨੇ ਸ਼ੁਰੂ ਕਰ ਦੇਣਾ। ਉਧਰੋਂ ਛੇ ਤਰੀਕ ਨੂੰ ਇਹਨਾਂ ਨੇ ਪੰਨੂ ਪੰਧੇਰ ਵਾਲੀ ਯੂਨੀਅਨ ਜਿਹੜੀ ਆ, ਨਾਲ ਹੀ ਉਹ ਸਾਰਾ ਐਸਕੇਐਮ ਲੈ ਕੇ, ਡੱਲੇਵਾਲ ਦੇ ਕਾਡਰ ਵੀ ਲੈ ਕੇ, ਉਹ ਕਹਿੰਦੇ ਅਸੀਂ delhi ਵੱਲ ਮਾਰਚ ਕਰਨਾ। ਇਹ ਇਸ ਗੱਲ ਨੂੰ ਇਨਕਰੇਜ ਕਰਨਾ bhagwant mann ਵੱਲੋਂ, ਉਹਦੇ ਚੋਂ ਇਹ ਇਹ ਤੇ ਗੱਲ ਹੋ ਸਕਦੀ ਹੈ ਕਿ bhagwant mann ਦੀ ਰਾਜਨੀਤੀ ਹੋਵੇ ਕਿ ਆਪਣੇ ਗਲੋਂ ਲਾਹ ਕੇ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਗਲੋਂ ਲਾਹ ਕੇ ਮੋਦੀ ਦੇ ਪਾਤਾ ਵੀ ਹੁਣ ਇਹ ਇਕੱਲੇ ਮੋਦੀ ਦੇ ਨਹੀਂ ਪੈਣਗੇ, ਇਹ ਤੇ ਜਾ ਕੇ ਉੱਥੇ ਹੋ ਸਕਦਾ kejriwal ਦੇ ਵੀ ਗਲ ਪੈਣ, ਕਿਉਂਕਿ ਸਰਕਾਰ ਤੇ ਉਹਨਾਂ ਦੀ ਹੈ ਤੇ ਉਹਨਾਂ ਦੇ ਉੱਤੇ ਵੀ ਪਊਗਾ। ਜਾਂ ਇਹ ਹੋ ਸਕਦਾ ਕਿ ਇਹਨਾਂ ਦੀ ਸਾਂਝੀ ਪਲੈਨਿੰਗ ਹੋਈ ਹੋਵੇ ਕਿ ਤੁਸੀਂ ਭੇਜੋ, ਅਸੀਂ ਉੱਥੇ ਉਹਨਾਂ ਨੂੰ ਚੰਗੇ ਤਰੀਕੇ ਨਾਲ ਖਾਣਾ ਪੀਣਾ ਸਾਰਾ ਚੰਗੇ ਤਰੀਕੇ ਨਾਲ ਰੱਖਾਂਗੇ, ਵੱਡੀ ਕੋਈ ਗਰਾਊਂਡ ਦੇ ਵਿੱਚ ਤੰਬੂ ਤੁੰਬੂ ਲਾ ਦਿੰਨੇ ਆ, ਰਜਾਈਆਂ ਵੀ ਦੇ ਦਾਂਗੇ, ਤੇ ਰੋਜ਼ ਨਾਰੇ ਮੋਦੀ ਦੇ ਵਿਰੁੱਧ ਮਾਰਿਆ ਕਰਨ, ਤੇ ਉਹ ਉਹਨਾਂ ਨੂੰ ਰਾਜਨੀਤਿਕ ਤੌਰ ਤੇ ਫਾਇਦਾ ਵੀ ਹੋ ਸਕਦਾ। ਹੁਣ ਡਿਪੈਂਡ ਕਰਦਾ ਅੰਦਰੋਂ ਅੰਦਰੀ ਇਹਨਾਂ ਦੀ ਕੀ ਰਾਜਨੀਤੀ ਹੈ, ਇਹ ਕਿਉਂ ਚੱਲੇ। ਪਰ ਇੱਕ ਗੱਲ ਬੜੀ ਸਾਫ਼ ਹੈ ਕਿ ਜੇ ਤੁਸੀਂ ਪੁਰਾਣੇ ਮਾਡਲ ਨੂੰ ਮਨ ਵਿੱਚ ਰੱਖ ਕੇ ਕਿ ਉਦੋਂ ਅਸੀਂ ਏਡੀ ਵੱਡੀ ਜਿੱਤ ਪੈਦਾ ਜਿੱਤ ਲੈ ਕੇ ਆਏ ਸੀਗੇ, ਤਾਂ ਉਸ ਨੂੰ ਜੇ ਲੈ ਕੇ ਚੱਲੇ ਆ ਤਾਂ ਫਿਰ ਉਹਦੀਆਂ ਅਜੇ ਤੁਸੀਂ ਕੰਡੀਸ਼ਨਾਂ ਪੂਰੀਆਂ ਨਹੀਂ ਕੀਤੀਆਂ, ਉਹ ਕਰਕੇ ਜਾਣਾ ਚਾਹੀਦਾ। ਵੈਸੇ ਜਾਣ ਨੂੰ ਕੀ ਆ, ਹੁਣ ਇਹ ਤੇ ਮਜ਼ਾਕ ਵੀ ਉਡਾ ਰਹੇ ਸੀਗੇ ਇੰਡੀਅਨ ਗਵਰਨਮੈਂਟ ਦਾ bhagwant mann ਹੁਣੀ ਵੀ ਜੇ delhi ਨਹੀਂ ਜਾਣਾ ਹੋਰ ਲਾਹੌਰ ਜਾਣਾ, ਮਤਲਬ ਇਹ ਉਹ। ਪਰ ਅਸਲ 'ਚ ਗੱਲ ਇਹ ਹੈਗੀ ਹੈ ਕਿ ਕਿਸਾਨਾਂ ਦਾ ਅੰਦੋਲਨ ਦਾ ਹੱਕ ਹੈਗਾ। Supreme Court ਬਾਰ-ਬਾਰ ਕਹਿ ਗਈ ਹੈ, ਕਹਿ ਚੁੱਕੀ ਹੈ ਕਿ ਤੁਸੀਂ ਕਿਉਂ ਨਹੀਂ ਹਰਿਆਣੇ ਥਾਣੀ ਉਹਨਾਂ ਨੂੰ delhi ਆਉਣ ਦਿੰਦੇ। ਤੇ ਹੁਣ ਹੋ ਦੇਖ ਦੇਖਦੇ ਹਾਂ ਛੇ ਤਰੀਕ ਨੂੰ, ਛੇ ਤਰੀਕ ਤੱਕ ਜੇ ਕੋਈ ਕੇਂਦਰ ਵੱਲੋਂ ਕੋਈ ਟੀਮ ਆ ਜਾਂਦੀ ਹੈ ਗੱਲਬਾਤ ਕਰਨ ਲਈ ਜਾਂ ਕਿੱਦਾਂ ਉਹਦੇ ਤੇ, ਜਾਂ ਹਰਿਆਣੇ ਵਾਲੇ ਆਪਣੀ ਫੇਰ ਬੈਰੀਕੇਡਿੰਗ ਕਰ ਦਿੰਦੇ ਆ, ਇਹ ਵੇਖਣ ਵਾਲੀਆਂ ਗੱਲਾਂ ਹੋਣਗੀਆਂ ਕਿ ਕਿਸ ਤਰੀਕੇ ਨਾਲ ਉਹ delhi ਪਹੁੰਚਣ ਦੇਣਾ ਚਾਹੁੰਦੇ ਕਿ ਨਹੀਂ, ਕਿਉਂਕਿ bjp ਨੂੰ ਵੀ ਤਾਂ ਆਪਣਾ ਖਤਰਾ ਹੋਊਗਾ ਨਾ ਕਿ ਉਧਰੋਂ ਚੋਣਾਂ ਦਾ, ਉਧਰੋਂ ਇਹ ਪਸੂੜੀ ਪੈ ਜੇ ਉਹਨਾਂ ਲਈ, ਗਲ ਪੈ ਜੇ ਤੇ ਉਹਨਾਂ ਲਈ ਔਖਾ ਹੋਊਗਾ। ਉਦੋਂ ਵੀ ਤੁਹਾਨੂੰ ਪਤਾ ਜਦੋਂ ਮੰਗਾਂ ਮੰਨੀਆਂ ਸੀਗੀਆਂ ਪ੍ਰਧਾਨ ਮੰਤਰੀ ਨੇ, ਯੂਪੀ ਦੀ ਚੋਣ ਸਾਹਮਣੇ ਸੀ, ਜੇ ਨਾ ਹੁੰਦੀ ਤੇ ਸ਼ਾਇਦ ਅਜੇ ਵੀ ਹੋਰ ਵੀ ਲਟਕਾ ਦਿੰਦੇ। ਤੇ ਉਸ ਨੂੰ ਨਿਬੇੜਨ ਲਈ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਘਰ ਸਾਰਿਆਂ ਨੂੰ ਭੇਜਤਾ ਸੀ। ਹੁਣ ਕਿਉਂਕਿ ਹੁਣ ਤੇ delhi ਦੀਆਂ ਚੋਣਾਂ ਬੜੀਆਂ ਕਰੂਸ਼ੀਅਲ ਆ bjp ਲਈ, ਇਹ ਸਾਰਾ ਉਹ ਜੋੜ ਤੋੜ ਕੇ ਵੇਖ ਕੇ ਤੇ ਹੋ ਸਕਦਾ ਕਿਸਾਨ ਵੀ ਉਸ ਗੱਲ ਦਾ ਫਾਇਦਾ ਲੈ ਕੇ ਕਿ bjp ਹੁਣ ਇਸ ਗੱਲ ਲਈ ਦਬੂਗੀ ਤੇ ਇਸ ਲਈ ਹੁਣੇ ਉਹਨਾਂ ਨੂੰ ਥੋੜਾ ਜਿਹਾ ਦਬਾਓ, ਖੜਕਾ ਦੜਕਾ ਕਰਕੇ ਜੇ ਕੁਛ ਹੱਥ ਲੱਗਦਾ ਤੇ ਲੈ ਲਈਏ। ਪਰ ਮੇਰਾ ਨਿੱਜੀ ਤੌਰ ਤੇ ਹੈ ਕਿ ਇਹ ਸਾਰਿਆਂ ਦੇ ਸਾਂਝੇ ਫੈਸਲੇ, ਜਿਵੇਂ ਪੰਚਾਇਤ ਹੁੰਦੀ ਹੈ ਸਾਰਿਆਂ ਦੀ ਸਾਂਝੀ ਕਿਸਾਨ ਪੰਚਾਇਤ, ਮਹਾ ਪੰਚਾਇਤ, ਉਹਦੇ ਵੱਲੋਂ ਹੁੰਦਾ ਤਾਂ ਦਬਾਅ ਵੀ ਇਹਨਾਂ ਦਾ ਜ਼ਿਆਦਾ ਹੁੰਦਾ ਤੇ ਘੱਟ ਜ਼ੋਰ ਦੇ ਨਾਲ ਜ਼ਿਆਦਾ ਇਹਨਾਂ ਦੀਆਂ ਮੰਗਾਂ ਮਨਾਈਆਂ ਜਾ ਸਕਦੀਆਂ।
ਪਰ ਇਹ ਨਾ ਇਹਨਾਂ ਮਾਮਲਿਆਂ ਦੇ ਵਿੱਚ ਐਸਕੇਐਮ ਵਾਲੇ ਥੋੜਾ ਪਿੱਛੇ ਪਛੜੇ ਜਾਂ ਪਛੇਤੇ ਨਜ਼ਰ ਆਉਂਦੇ ਨੇ, ਉਸ ਢੰਗ ਦੇ ਨਾਲ ਉਹਨਾਂ ਦੇ ਫੈਸਲੇ ਨਹੀਂ ਆ ਰਹੇ, ਜਾਂ ਇਹ ਕਹਿ ਲਓ ਕਿ ਉਹਦਾ ਉਸ ਕਿਸਮ ਦਾ ਫਿਰ ਇਹ ਵੀ ਹੁੰਦਾ ਨਾ ਕਿ ਇਹ ਆਪਣੇ ਵੱਲੋਂ ਐਲਾਨ ਕਰ ਦਿੰਦੇ ਨੇ। ਕਿਸਾਨਾਂ ਨੂੰ ਇਹ ਹੁੰਦਾ ਕਿ ਅੱਗੇ ਹੀ ਬਹੁਤ ਸਮਾਂ ਹੋ ਗਿਆ, ਸਾਡੇ ਕਰਜ਼ੇ ਨਹੀਂ ਮਾਫ ਹੋ ਰਹੇ। ਜਿਹੜੀ ਗੱਲ bhagwant mann ਸਾਹਿਬ ਨੇ ਭਾਵੇਂ ਮਜ਼ਾਕੀਆ ਜਾਂ ਤੰਜ ਕਰਕੇ ਕਹੀ ਆ ਕਿ ਹੋਰ ਇਹਨਾਂ ਨੇ delhi ਨਹੀਂ ਤੇ ਲਾਹੌਰ ਜਾਣਾ, ਪ੍ਰੋਫੈਸਰ ਵੀ ਮਸਲਾ ਵੀ ਗੰਭੀਰ ਆ, ਆਪਾਂ ਅੱਗੇ ਵੀ ਚਰਚਾ ਕਰਦੇ ਹਾਂ। ਕਿਸਾਨ ਵੀ ਕਹਿੰਦੇ ਨੇ ਕਿ ਸਾਡਾ ਵਪਾਰ ਖਤਮ ਹੋ ਰਿਹਾ, ਤੁਸੀਂ ਸਾਨੂੰ ਕਿਉਂ ਨਹੀਂ ਅਟਾਰੀ ਵਾਹਗਾ ਬਾਰਡਰ ਜ਼ਰੀਏ ਪਾਕਿਸਤਾਨ ਵਾਲੇ ਵਪਾਰ ਵਾਲੇ ਪਾਸੇ ਨੂੰ ਤੁਰਨ ਦਿੰਦੇ? ਸਾਡੀਆਂ ਜ਼ਮੀਨਾਂ ਇੱਥੇ ਖੁੱਸ ਰਹੀਆਂ ਨੇ, ਕਰੋੜਾਂ ਦੇ ਭਾਅ ਲੈ ਕੇ ਤੁਸੀਂ ਉੱਥੇ ਆਪਣੇ ਕਾਰੋਬਾਰ ਸ਼ੁਰੂ ਕਰ ਰਹੇ ਹੋ, ਕਿਸਾਨਾਂ ਨੂੰ ਜ਼ਮੀਨਾਂ ਤੋਂ ਵਿਰਵੇ ਕਰ ਰਹੇ ਹੋ, ਫਸਲ ਦਾ ਮੁੱਲ ਨਹੀਂ ਮਿਲਦਾ, ਮੰਡੀਆਂ 'ਚ ਫਸਲ ਰੁਲਦੀ ਆ, ਕੋਈ ਵੀ ਫਸਲ ਲਾ ਲੈਣ, ਮੂੰਗੀ ਦੀ ਲਵਾ ਲੈ ਜੋ ਭਾਵੇਂ ਉਹਨਾਂ ਨੂੰ ਫਸਲ ਵਿਭਿੰਨਤਾ ਵਾਲੇ ਪਾਸੇ ਤੁਰ ਦੇਣ। ਕੀ bhagwant mann ਸਾਹਿਬ ਕਦੇ ਦਮ ਰੱਖ ਕੇ ਇਸ ਗੱਲ ਦਾ ਲਲਕਾਰਾ ਮਾਰਨਗੇ ਕਿ ਕੇਂਦਰ ਵਾਲੇ ਕਿਉਂ ਨਹੀਂ ਖੋਲ੍ਹਦੇ ਬਾਰਡਰ ਅੱਗੇ? ਦੋ ਚਾਰ ਵਾਰ ਇਹਨਾਂ ਨੇ ਮਤਲਬ ਕਿ ਬੈਕਫੁੱਟ ਤੇ ਹੀ ਗਏ ਨੇ ਇਹੋ ਜਿਹੇ ਮਾਮਲੇ ਦੇ ਵਿੱਚ।
ਸਵਾਲ ਹੀ ਨਹੀਂ ਪੈਦਾ ਹੁੰਦਾ, ਕਦੀ ਨਹੀਂ ਕਰਨਗੇ ਇਸ ਤਰ੍ਹਾਂ। bhagwant mann ਇਹੋ ਜਿਹੀ ਗਲਤੀ ਕਿਉਂ ਕਰੂਗਾ? bhagwant mann ਤੇ ਜੋ ਵੀ ਹੋਮ ਮਿਨਿਸਟਰ ਹੋਏ ਉਹਦੀ ਅੱਖ ਨੂੰ ਦੇਖ ਕੇ ਇੱਥੇ ਬਿਆਨ ਦਿੰਦੇ ਆ, ਤੇ ਪਾਕਿਸਤਾਨ ਨਾਲ ਬਾਰਡਰ ਖੋਲ੍ਹਣਾ, ਉਹ ਕਹਿਣਗੇ ਨਨ ਆਫ your business, ਇੱਕ ਘੁਰਕੀ ਪਈ ਚੁੱਪ ਕਰ ਜਾਣਗੇ। ਤੇ ਇਹ ਤੋਂ ਪਹਿਲਾਂ ਕਿ ਕੋਈ ਘੁਰਕੀ ਦਾ ਮੌਕਾ ਲੱਗੇ ਜਾਂ ਇਹੋ ਜਿਹੀ ਨੌਬਤ ਪਹੁੰਚੇ, ਉਹ ਕਹਿਣਗੇ ਹੀ ਨਹੀਂ। ਇਸ ਲਈ ਇਸ ਪਾਸੇ ਨੂੰ ਨਹੀਂ ਕੋਈ ਕਰਨਗੇ, ਕਿਉਂਕਿ ਅਸਲ ਮਾਇਨਿਆਂ 'ਚ ਇਹਦਾ ਕਿਸਾਨਾਂ ਨੂੰ ਵੱਡਾ ਫਾਇਦਾ ਹੋ ਸਕਦਾ ਜੇ ਇਸ ਪਾਸੇ ਨੂੰ ਵਪਾਰ ਸਾਡਾ ਖੁੱਲੇ।
ਜੀ।
ਬਹੁਤ ਸਾਰੇ ਸਾਡੇ ਵਪਾਰੀਆਂ ਨੂੰ ਵੀ, ਅੰਮ੍ਰਿਤਸਰ ਵਾਲਿਆਂ ਨੂੰ ਖਾਸ ਕਰਕੇ ਬਿਜ਼ਨਸ ਵੀ ਮਿਲਦਾ ਆ, ਉੱਥੇ ਟਰੱਕ ਯੂਨੀਅਨਾਂ ਨੂੰ ਆਪਣਾ ਟਰਾਂਸਪੋਰਟੇਸ਼ਨ ਦਾ ਬਿਜ਼ਨਸ ਮਿਲਦਾ, ਬਹੁਤ ਸਾਰੇ ਵਰਕਰਾਂ ਨੂੰ ਕੰਮ ਮਿਲ ਜਾਂਦਾ ਢੋਆ ਢਵਾਈ ਦਾ। ਇਹ ਸਾਰਾ ਸੋਚਣਾ ਚਾਹੀਦਾ, ਪਰ ਪਤਾ ਨਹੀਂ ਕਿਉਂ ਕਹਿੰਦੇ ਤੇ ਹੈ ਕਿ ਅਸੀਂ aam aadmi party ਦੀ ਸਰਕਾਰ ਹੈਗੇ ਆ, ਤੇ ਆਮ ਆਦਮੀ ਤੇ ਜੋ ਚਾਹੁੰਦਾ ਉਹਦੇ ਪ੍ਰਤੀ ਇਹੋ ਜਿਹੀ ਬਿਆਨਬਾਜ਼ੀ ਅਸੀਂ ਕਦੀ ਦੇਖਦੇ ਨਹੀਂ ਹੈਗੇ।
ਅੱਛਾ, ਹੁਣ ਇਹ ਜਿਹੜਾ ਸਰਦ ਰੁੱਤ ਇਜਲਾਸ ਚੱਲ ਰਿਹਾ ਹੈ, ਇਹਦੇ ਵਿੱਚ ਜਿਹੜੇ ਹੁਣ ਪੰਜਾਬ ਦੇ ਨੁਮਾਇੰਦੇ ਨੇ, ਰਾਜ ਸਭਾ ਜਾਂ ਲੋਕ ਸਭਾ ਦੇ ਵਿੱਚ ਬੈਠੇ ਨੇ ਤਮਾਮ ਪਾਰਟੀਆਂ ਦੇ, ਇਹਨਾਂ ਦੀ ਕੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਮਸਲਾ ਕਿਵੇਂ ਉੱਥੇ ਚੁੱਕਣ? ਠੀਕ ਹੈ, ਆਪੋ ਆਪਣੇ ਪੱਧਰ ਤੇ ਗੱਲ ਕੀਤੀ ਜਾ ਸਕਦੀ ਹੈ, ਮਾੜਾ ਮੋਟਾ ਕੋਈ ਪੈਂਫਲੇਟ ਦਿਖਾ ਦੇਣ ਉੱਥੇ ਜਾ ਕੇ, ਪਰ ਜਿਹੜੀ ਇੱਕ ਹੁੰਦੀ ਨਾ ਵਾਜਬ ਗੱਲ, ਜਿਵੇਂ ਉਹ ਮਹੁਆ ਮੋਇਤਰਾ ਹੁਣੀ ਕਰਦੇ ਨੇ ਕਿ ਤੁਸੀਂ ਕਿਹੜੇ ਕਿਹੜੇ ਮੁੱਦੇ, ਕੌਣ ਕੌਣ ਜਿਹੜਾ ਉਹ ਮੈਂਬਰ ਪਾਰਲੀਮੈਂਟ ਉਹਨੂੰ ਕਿਸ ਢੰਗ ਨਾਲ ਅੱਗੇ ਵਧਾ ਸਕਦਾ, ਜਾਂ ਕਿੱਥੇ ਕਿਸਾਨਾਂ ਦੀ ਗੱਲ ਐਮਐਸਪੀ ਤੋਂ ਲੈ ਕੇ ਹੋਰ ਮੁੱਦਿਆਂ ਦੀ ਗੱਲ ਉੱਥੇ ਉਭਾਰੀ ਜਾ ਸਕਦੀ ਹੈ, ਜਾਂ ਕੇਂਦਰ ਦੇ ਉੱਤੇ ਉਹੋ ਜਿਹਾ ਪ੍ਰੈਸ਼ਰ ਜਿਹੜੇ ਹਮਖਿਆਲੀ ਬਾਕੀ ਸੂਬਿਆਂ ਦੇ ਨੇ ਉਹਨਾਂ ਨੂੰ ਨਾਲ ਲੈ ਕੇ, ਜਾਂ ਕੇਂਦਰੀ ਪਾਰਟੀਆਂ ਜਾਂ ਇੰਡੀਆ ਗੱਠਜੋੜ ਦੇ ਨਾਲ ਹੋ ਕੇ ਕਿ ਆਪਾਂ ਇਸ ਮੁੱਦੇ ਨੂੰ ਹੱਲ ਕਰਾਈਏ ਕਿਸੇ ਢੰਗ ਨਾਲ।
ਦੇਖੋ, ਇਹ ਤੇ ਆਪੋ ਆਪਣੀ ਤੁਣਤੁਣੀ ਵੱਜਣੀ ਆ। ਕਾਂਗਰਸ ਨੇ ਆਪਣੀ ਕਾਂਗਰਸ ਕਮੇਟੀ 'ਚ ਬਹਿ ਕੇ ਫੈਸਲਾ ਕਰਨੇ ਆ, ਤੇ ਜੋ ਉਹਨਾਂ ਨੂੰ ਉੱਥੇ ਉਹਨਾਂ ਦੀ ਕਮੇਟੀ ਨੇ ਆਰਡਰ ਕਰਨਾ, ਉਹਨਾਂ ਨੇ ਉਹੋ ਜਿਹੀ ਉੱਥੇ ਅੰਦਰ ਗੱਲਾਂ ਬਾਤਾਂ ਰੱਖਣੀਆਂ। ਜੋ kejriwal ਤੇ bhagwant mann ਨੇ ਰਲ ਕੇ ਆਪਣੇ ਐਮਐਲਏਆਂ ਨੂੰ ਕਹਿਣਾ ਜਾਂ ਐਮਪੀਆਂ ਨੂੰ, ਰਾਜ ਸਭਾ ਦੇ ਮੈਂਬਰਾਂ ਨੂੰ ਕਹਿਣਾ, ਉਹਨਾਂ ਨੇ ਉਹ ਗੱਲ ਸਾਰੀ ਰੱਖਣੀ। ਉਹਨਾਂ ਨੇ ਆਪਣੀ ਪੋਲੀਟੀਕਲ ਸੋਚ ਦੇ ਮੁਤਾਬਕ ਤੇ ਰਾਜਨੀਤਿਕ ਲਾਹਾ ਕਿਵੇਂ ਲੈਣਾ ਉਹ ਉਂਝ ਰੱਖਣਗੇ। ਜਿਵੇਂ ਹੁਣ bhagwant mann ਨੇ ਕਹਿ ਹੀ ਦਿੱਤਾ ਰਾਜਨੀਤਿਕ ਲਾਹਾ ਲੈਣ ਲਈ ਕਿ ਜਾਓ delhi ਜਾਓ, ਕੌਣ ਇਹਨਾਂ ਨੂੰ ਰੋਕ ਸਕਦਾ। ਇਹ ਇੰਜ ਕੋਈ ਇਕੱਠੇ ਹੋ ਜਾਣਗੇ ਇਹ ਨਹੀਂ ਮੈਨੂੰ ਲੱਗਦਾ। ਵੈਸੇ ਟੈਕਨੀਕਲੀ ਤੇ ਹੋਣਾ ਚਾਹੀਦਾ ਆ, ਪਰ ਮਤਲਬ ਬੰਦਿਆਂ ਨੂੰ ਕੋਈ ਲੂਜ਼ ਹੀ ਬਣਾ ਲੈਣਾ ਕਿਸੇ ਕਿਸਮ ਦਾ ਪਲੇਟਫਾਰਮ ਵੀ ਆ ਪੰਜਾਬੀਆਂ ਦਾ ਪਲੇਟਫਾਰਮ ਆ, ਕਰਨਾਟਕਾ ਵਾਲਿਆਂ ਦਾ, ਤਾਮਿਲਾਂ ਦਾ, ਪਰ ਇਹ ਕਰਦੇ ਨਹੀਂ। ਉਹ ਪੋਲੀਟੀਕਲ ਪਾਰਟੀਆਂ ਪੋਲਿਟਿਕਸ ਨਾਲ ਪਾਵਰ ਗੇਮ ਖੇਲਦੀਆਂ, ਨਾ ਕਿ ਉਹਨਾਂ ਨੂੰ ਲੋਕ ਮੁੱਦਿਆਂ ਨਾਲ ਇੰਨੀ ਪਿਆਰ ਜਾਂ ਸੂਬਿਆਂ ਦੇ ਲੋਕਾਂ ਨਾਲ ਇੰਨਾ ਪਿਆਰ ਹੁੰਦਾ, ਇਹੋ ਜਿਹੀ ਕੋਈ ਗੱਲ ਨਹੀਂ। ਸੱਤਾ ਚਾਹੇ ਤੂੰ ਕੌਣ ਮੈਂ ਕੌਣ। ਉਸ ਲਈ ਇਹ ਹੋਊਗੇ। ਤੇ ਹੁਣ ਜਿਸ ਤਰ੍ਹਾਂ ਤੁਸੀਂ ਨਾਂ ਲੈ ਹੀ ਰਹੇ ਸੀ ਹਰਸਿਮਰਤ ਕੌਰ ਬਾਦਲ ਉਹਨਾਂ ਦਾ, ਉਹਨਾਂ ਨੇ ਜਿੰਨਾ ਕੁ ਰੱਖ ਸਕਣਾ ਸੀ, ਉਹ ਜਿਹੜੀ ਪਹਿਲਾਂ ਮੀਟਿੰਗ ਹੁੰਦੀ ਸਰਬ ਸਾਂਝੀ ਮੀਟਿੰਗ, ਸਰਬ ਪਾਰਟੀ ਮੀਟਿੰਗ ਹੈ, ਕਿਉਂਕਿ ਉਹ ਇਕੱਲੇ ਆ, ਇਸ ਕਰਕੇ ਉਹਨਾਂ ਨੇ ਆਪਣਾ ਉਹਨਾਂ ਨੂੰ ਬੁਲਾਇਆ ਹੋਣਾ, ਉਹਨਾਂ ਨੇ ਉਹਦੇ 'ਚ ਗੱਲ ਰੱਖ ਦਿੱਤੀ ਹੈ। ਬਾਕੀ ਪਾਰਟੀਆਂ ਦੇ ਨੁਮਾਇੰਦਿਆਂ ਨੇ ਵੀ ਜਿਹੜੇ ਬੈਠੇ ਹੋਣਗੇ ਉੱਥੇ ਆਪੋ ਆਪਣੀਆਂ ਗੱਲਾਂ ਰੱਖੀਆਂ ਹੋਣਗੀਆਂ। ਤੁਹਾਡੀ ਜਿਹੜੀ ਉਮੀਦ ਹੈ, ਭਾਵੇਂ ਉਹ ਹੈਗੀ ਤੇ ਬੜੀ ਵਾਜਿਬ ਆ, ਪਰ ਉਹ ਪ੍ਰੈਕਟੀਕਲੀ ਕਦੀ ਹੁੰਦੀ ਨਹੀਂ ਹੈਗੀ, ਨਾ ਹੋਣੀ।
ਬਿਲਕੁਲ, ਆ ਪਿਛਲੇ ਦਿਨਾਂ 'ਚ ਰਿਪੋਰਟ ਲੱਗੀ ਸੀ ਨਾ, ਕਿਹੜਾ ਐਮਪੀ ਕਿੰਨੇ ਖਰਚੇ ਲੈ ਗਿਆ, ਕੀ ਕੁਝ ਲੈ ਗਿਆ। ਉੱਥੋਂ ਫਿਰ ਲੋਕਾਂ ਦੇ ਮਨਾਂ 'ਚ ਤਾਂ ਸਵਾਲ ਉੱਠਦੇ ਰਹੇ ਨਾ ਕਿ ਜੇ ਤੁਸੀਂ ਪੰਜਾਬ ਦੇ ਨਾਂ ਦੇ ਉੱਤੇ ਜਾ ਕੇ ਉੱਥੇ ਬਹਿੰਦੇ ਹੋ, ਪੰਜਾਬ ਦੀ ਗੱਲ ਕਿਉਂ ਨਹੀਂ ਜਾਂ ਉਹਨਾਂ ਮੁੱਦਿਆਂ ਦਾ ਹੱਲ ਕਿਉਂ ਨਹੀਂ ਹੁੰਦਾ। ਉਹਦੇ ਉੱਤੇ ਨਜ਼ਰ ਹੁਣ ਤਾਂ ਲੋਕ ਬਹੁਤ ਬਰੀਕ ਜਿਹੜਾ ਇਕੱਲੀ ਇਕੱਲੇ ਬੰਦੇ ਦੀ ਬਾਈਟ ਸੁਣਦੇ ਨੇ ਕਿ ਪੰਜਾਬ ਵਾਲਾ ਕਿਹੜਾ ਉੱਥੇ ਕੀ ਬੋਲਿਆ, ਰਾਘਵ ਚੱਢਾ ਸਾਹਿਬ ਕੀ ਬੋਲਿਆ, ਹਰਭਜਨ ਸਿੰਘ ਕੀ ਬੋਲਦਾ, ਹਾਜ਼ਰੀ ਭਰੀ ਜਾਂਦੀ ਹੈ ਕਿ ਨਹੀਂ, ਕਿਹੜਾ ਕਿੰਨਾ ਸਮਾਂ ਉੱਥੇ ਜਾ ਕੇ ਆਇਆ। ਐਤਕੀ ਵੀ ਸਾਰਿਆਂ ਉੱਤੇ ਨਜ਼ਰ ਰਹੇਗੀ। ਹੁਣ ਅਗਲਾ ਸਵਾਲ ਅਖੀਰ ਦੇ ਵਿੱਚ ਆਪਾਂ ਲੈਂਦੇ ਹਾਂ ਕਿ ਅਡਾਨੀ ਸਾਹਿਬ ਦੇ ਮਾਮਲੇ 'ਚ ਉਧਰ ਕਾਫੀ ਕਹਿੰਦੇ ਚੂੜੀ ਟਾਈਟ ਕੀਤੀ ਜਾ ਰਹੀ ਹੈ, ਬੰਗਲਾਦੇਸ਼ 'ਚ ਵੀ ਜਾਂ ਹੋਰ ਬਾਕੀ ਥਾਵਾਂ ਤੇ ਵੀ, ਮੈਨੂੰ ਲੱਗਦਾ ਅੱਗੋਂ ਹੌਲੀ ਹੌਲੀ ਰਿਪੋਰਟਾਂ ਨਿਕਲ ਕੇ ਸਾਹਮਣੇ ਆਉਣ ਲੱਗ ਜਾਣਗੀਆਂ
ਦੇਖੋ, america ਇੱਕ ਇਹੋ ਜਿਹਾ ਦੇਸ਼ ਹੈਗਾ ਜਿਹੜਾ ਪਾਵਰ ਸੈਂਟਰ ਆ, ਤੁਹਾਨੂੰ ਪਤਾ ਇੱਕ ਵੱਡਾ ਵੈਸਟ ਦਾ ਵੱਡਾ ਪਾਵਰ ਸੈਂਟਰ ਆ, ਤੇ ਜੇ ਉਹ ਪਿੱਛੇ ਪਏ ਆ ਇਹਦਾ ਮਤਲਬ ਆ ਕਿ ਉਹ ਇੰਡੀਆ ਨੂੰ ਸਬਕ ਸਿਖਾਉਣਾ ਚਾਹੁੰਦੇ ਆ। ਤੇ ਇੰਡੀਆ ਜਿਹੜਾ ਸਭ ਤੋਂ ਵੱਡਾ ਜਿਹੜਾ ਸਿਰ ਕੱਢ ਸਾਡਾ ਕਾਰਪੋਰੇਟ ਆ, ਕਹਿੰਦੇ ਪੂਰੇ ਏਸ਼ੀਆ ਦਾ ਵੱਡਾ ਸਿਰ ਹੈਗਾ, ਤਾਂ ਉਹ ਤੇ ਅਡਾਨੀ ਹੈ। ਉਹ ਪਤਾ ਵੀ ਆ ਮੋਦੀ ਜੀ ਦੇ ਬਿਲਕੁਲ ਨੇੜੇ ਆ। ਅਡਾਨੀ ਨੂੰ ਫੜ ਕੇ ਹਿਲਾਉਣਾ ਮਤਲਬ ਮੋਦੀ ਨੂੰ ਤੰਗ ਕਰਨਾ। ਇਹ ਟਰੰਪ ਦੇ ਆਉਣ ਤੇ ਜਦੋਂ ਜਨਵਰੀ ਦੇ ਵਿੱਚ ਆ ਜੂਗੇ ਉਦੋਂ ਕੋਈ ਫਰਕ ਪੈਂਦਾ ਇਸ ਐਟੀਟਿਊਡ ਦੇ ਵਿੱਚ, ਉਦੋਂ ਦੇਖਣ ਵਾਲੀ ਗੱਲ ਹੋਊਗੀ। ਪਰ ਅੱਜ ਦੀ ਤਰੀਕ ਦੇ ਵਿੱਚ ਜਿਵੇਂ ਇੰਡਾਈਟ ਕਰ ਦਿੱਤਾ ਆ ਨਿਊਯਾਰਕ ਦੀ ਕੋਰਟ ਨੇ, ਔਰ ਉਦੋਂ ਬਾਅਦ ਉਹਨਾਂ ਦਾ ਐਜ਼ ਏ ਫਾਲੋ ਅਪ ਜਿੱਥੇ ਜਿੱਥੇ ਉਹਨਾਂ ਦਾ ਪ੍ਰਭਾਵ ਹੈਗਾ, ਜਿਸ ਤਰ੍ਹਾਂ ਬੰਗਲਾਦੇਸ਼ ਦੇ ਵਿੱਚ ਅਮਰੀਕਨ ਲੌਬੀ ਦਾ ਪ੍ਰਭਾਵ ਹੈਗਾ, ਉਹ ਯੂਸਫ ਕੀ ਨਾਂ ਹੈ ਜਿਨ੍ਹਾਂ ਨੂੰ ਉੱਥੋਂ ਦਾ, ਹਾਂ ਮੁਹੰਮਦ ਯੂਸਫ,
ਸ਼ਾਇਦ।
ਹਾਂਜੀ ਹਾਂ, ਉਹਨੂੰ ਹੈੱਡ ਬਣਾਇਆ ਨਾ, ਉਹ ਨੋਬਲ ਪ੍ਰਾਈਜ਼ ਜਿਹਨੂੰ ਦਿੱਤਾ ਹੋਇਆ ਸੀਗਾ ਸਮਾਲ ਸਕੇਲ ਦਾ ਹੈ, ਉਹ ਛੋਟੀਆਂ ਛੋਟੀਆਂ ਜਿਹੜੀਆਂ ਬਚਤਾਂ ਹੁੰਦੀਆਂ ਉਹਦੇ ਵਿੱਚ ਉਹਦਾ ਕੰਮ ਕੁਮ ਸੀਗਾ।
ਹੂੰ
ਤੇ ਚਲੋ ਉਹ ਤੇ ਇੱਕ ਆਪਣੇ ਆਪ 'ਚ ਵੱਡੀ ਪੋਲਿਟਿਕਸ, ਆਪਾਂ ਉਹਦੇ 'ਚ ਨਹੀਂ ਜਾਣਾ, ਪਰ ਹੁਣ ਉਹਨੂੰ ਅੱਗੇ ਲਾ ਕੇ ਸਾਰਾ ਕੰਮ ਕੀਤਾ ਜਾ ਰਿਹਾ ਆ ਕਿ ਉੱਥੇ ਉੱਥੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਸੱਤ ਕੰਟਰੈਕਟ ਹੋਏ ਆ ਪੁਰਾਣੇ ਇੰਡੀਆ ਦੇ ਨਾਲ, ਉਹ ਅਸੀਂ ਰਿਵਿਊ ਕਰਨ ਲਈ ਅਸੀਂ ਦੇਖਾਂਗੇ। ਤੇ ਇਹਦਾ ਮਤਲਬ ਹੈ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਸ਼ਾਇਦ ਇਹਨੂੰ ਉੱਥੋਂ ਵੀ ਕਰ ਦੇਣ। ਕੀਨੀਆ ਨੇ ਤਾਂ ਤੁਰੰਤ ਹੀ ਜਿਹੜੇ ਇੱਕ ਕੰਟਰੈਕਟ ਕੀਤੇ ਹੋਏ ਸੀਗੇ ਉਹ ਸਾਰੇ ਕੈਂਸਲ ਕਰ ਦਿੱਤੇ ਸੀਗੇ। ਤੇ ਇਸ ਤਰੀਕੇ ਨਾਲ ਜੇ ਜਗ੍ਹਾ ਜਗ੍ਹਾ ਤੋਂ ਜਿੱਥੇ ਜਿੱਥੇ ਵੀ ਪ੍ਰਭਾਵ ਆ, ਭਾਵੇਂ ਹੋ ਸਕਦਾ ਕੁਝ ਚੀਨ ਦੇ ਪ੍ਰਭਾਵ ਥੱਲੇ ਕਿ ਉਹ ਆਪਣੇ ਕੰਟਰੈਕਟ ਦੇਣੇ ਚਾਹਣਗੇ ਇਹੋ ਜਿਹੇ, ਤੇ ਕਈ ਕੁਝ ਚੱਲੂਗਾ। ਇਹ ਹੁਣ ਹੈ ਤੇ ਦਿਨ ਮਾੜੇ ਹੀ ਆ ਅਡਾਨੀ ਲਈ, ਪਰ ਤੁਸੀਂ ਜੇ ਬਿਨਾਂ ਕੰਮ ਕੀਤਿਆਂ, ਬਿਨਾਂ ਕੁਛ ਐਕਚੁਅਲੀ ਟਾਟਾ ਵਾਂਗੂ ਕੁਛ ਗਰਾਊਂਡ ਦੇ ਉੱਤੇ ਆਪਣੇ ਭਲ ਬਣਾਇਆ ਜਾਂ ਥੋੜਾ ਆਪਣੀ ਸੋਸ਼ਲ ਸੇਵਾ ਵੀ, ਸਮਾਜਿਕ ਜਿਹੜੀ ਤੁਹਾਡਾ ਜ਼ਿੰਮੇਵਾਰੀ ਕਾਰਪੋਰੇਟ ਸੈਕਟਰਾਂ ਦੀ ਬਣਦੀ ਆ, ਬਿਨਾਂ ਉਹ ਕੀਤਿਆਂ ਤੁਸੀਂ ਚੌਵੀ ਘੰਟੇ ਦੋ ਨੰਬਰੀ ਕੰਮਾਂ 'ਚ ਪਏ ਰਹੋਗੇ, ਰਾਜਨੀਤੀ ਜਿਹਨੂੰ ਕਹਿੰਦੇ ਕਰੋਨੀ ਕੈਪੀਟਲ, ਮਤਲਬ ਰਾਜਨੀਤਿਕ ਲੋਕਾਂ ਦੇ ਅੱਗੇ ਪਿੱਛੇ ਗਏ ਤੇ ਆਪਣਾ ਆਰਡਰ ਕਰਾਏ, ਕਰਜ਼ੇ ਲਏ, ਮਗਰੋਂ ਦਿੱਤੇ ਨਹੀਂ। ਇਹ ਕੰਮ ਜੇ ਤੁਸੀਂ ਕਰੀ ਜਾਓਗੇ ਤੇ ਦੋ ਨੰਬਰੀ ਕੰਮ ਜਿਹੜਾ ਉਹਨਾਂ ਤੇ ਲੱਗਾ ਉਹ ਛੋਟਾ ਨਹੀਂ ਹੈ ਕਿ ਤੁਸੀਂ ਦੋ ਹਜ਼ਾਰ ਕਰੋੜ ਰੁਪਈਆ ਆਪਣੇ ਇੱਥੇ ਬੰਦਿਆਂ ਨੂੰ ਵੱਢੀ ਦੇ ਕੇ ਤੇ ਆਰਡਰ ਲਏ ਆ। ਇਹ ਹੁਣ ਸਾਰਾ ਇੱਕ ਛੋਟਾ ਨਹੀਂ ਹੈ, ਉਹਦੇ ਚੋਂ ਕਿਵੇਂ ਬਾਹਰ ਆਉਂਦੇ ਆ ਦੇਖਦੇ ਆ, ਪਰ ਇਹਦਾ ਅਸਰ ਜ਼ਰੂਰ ਹਾਲ ਦੀ ਘੜੀ ਤੇ ਦੇਖਣ ਨੂੰ ਮਿਲ ਰਿਹਾ ਆ। ਬਾਕੀ ਕਿੰਨੇ ਵੱਡੇ ਪੱਧਰ ਤੇ ਮੋਦੀ ਜੀ ਤੇ ਉਹਨਾਂ ਦੇ ਪੂਰੇ ਜਿਹੜੇ ਸਰਕਾਰ ਆ ਤੇ ਹੋਰ ਜਿਹੜੇ ਬੰਦੇ ਜਿਹੜੇ ਉਹਨਾਂ ਦੇ ਕੰਟੈਕਟ 'ਚ ਰਹਿੰਦੇ ਆ, ਕਿਉਂਕਿ ਥੋੜਾ ਰਾਜਨੀਤਿਕ ਤੌਰ ਤੇ ਇਲੈਕਸ਼ਨ ਫੰਡ, ਜੇ ਫੰਡ ਸਾਰਾ ਕਿੱਥੋਂ ਆਉਂਦਾ? ਇੱਥੋਂ ਕਾਰਪੋਰੇਟਾਂ ਤੋਂ ਆਉਂਦਾ। ਤੁਹਾਡੇ ਕੋਲ ਲਿਸਟ ਆਈ ਤੇ ਸੀਗੀ ਉਦੋਂ ਜਿਹੜੀ, ਤੇ ਉਹ ਜਿਹੜੀ Supreme Court ਨੇ ਉਦੋਂ ਫਿਰ ਐਨ ਨੰਗੀ ਚਿੱਟੀ ਕਰਤੀ ਸੀ ਸਾਰੀ ਵੀ ਇੱਕ ਵਾਰੀ ਦਿਖਾ ਦਿਓ ਸਾਰਿਆਂ ਨੂੰ ਵੀ ਕਿੱਥੋਂ ਕਿੱਥੋਂ ਕਿੰਨਾ ਪੈਸਾ ਆ ਰਿਹਾ। ਇਹ ਬੰਦੇ ਹੈਗੇ ਤੇ ਉਹ ਫਿਰ ਥੋੜਾ ਬਹੁਤ ਇਹਨਾਂ ਨੂੰ ਬਚਾਉਣ ਦੀ ਤੇ ਕੋਸ਼ਿਸ਼ ਕਰਨਗੇ, ਪਰ ਵਿਦੇਸ਼ਾਂ 'ਚ ਕਿਵੇਂ ਕਰਨਗੇ? ਮੋਦੀ ਜੀ ਦਾ ਇੰਨਾ ਪ੍ਰਭਾਵ ਤੇ ਹੈ ਨਹੀਂ ਕਿ ਇਹ ਬਾਈਡਨ ਵਾਂਗੂ ਇੱਥੋਂ ਆਰਡਰ ਕੱਢ ਦੇਣ ਕੋਈ, ਓਏ ਕੀਨੀਆ ਨੂੰ ਦਬਕਾ ਮਾਰ ਦੇਣ ਜਾਂ ਬੰਗਲਾਦੇਸ਼ ਨੂੰ ਦਬਕਾ ਮਾਰ ਦੇਣ ਜਾਂ ਕੱਲ ਨੂੰ ਕੋਈ ਸ਼੍ਰੀਲੰਕਾ 'ਚ ਹੁੰਦਾ ਉੱਥੇ ਕੁਝ ਕਹਿ ਦੇਣ। ਇਹ ਜਿਹੜੇ ਬਾਹਰ ਖੰਭ ਖਿਲਾਰਨੇ ਸੀ ਅਡਾਨੀ ਤੇ, ਉਹਦੇ ਤੇ ਅਸਰ ਸਿੱਧਾ ਸਿੱਧਾ ਪੈਣਾ ਸ਼ੁਰੂ ਹੋ ਗਿਆ।
ਸ਼ੇਅਰ ਮਾਰਕੀਟ ਦਾ ਪ੍ਰੋਫੈਸਰ ਸਾਹਿਬ ਹਾਹਾਕਾਰ ਮਚੀ ਹੈ ਕਿ ਭਾਰਤ ਦੇ ਅਰਥਚਾਰੇ ਨੂੰ ਜਾਂ ਮਹਿੰਗਾਈ ਦੇ ਨਾਂ ਤੋਂ ਜਾਂ ਆਮ ਬੰਦੇ ਨੂੰ ਕੋਈ ਸੱਟ ਵੱਜਦੀ ਹੈ ਇਹਦੇ ਨਾਲ, ਜਾਂ ਵੱਜਣੀ ਲਾਜ਼ਮੀ ਹੈ ਕਿ ਸਮੁੱਚੇ ਮੁਲਕ ਦਾ ਢਾਂਚਾ ਹਿੱਲ ਜਾਣਾ, ਜਿਹੜੇ ਕਹਿੰਦੇ ਸੀ ਕਿ ਇੰਨੇ ਟ੍ਰਿਲੀਅਨ ਇਕਨੋਮੀ ਕਰ ਦਾਂਗੇ?
ਦੇਖੋ, ਮੈਂ ਪਰਸੋਂ ਦੇਖ ਰਿਹਾ ਸੀਗਾ ਢਾਈ ਲੱਖ ਕਰੋੜ ਰੁਪਈਆ ਉੱਡ ਗਿਆ। ਉਹ ਤੇ ਜਿਵੇਂ ਇਹ ਨਾ ਕਾਗਜ਼ਾਂ 'ਚ ਉੱਪਰ ਥੱਲੇ ਜਿਹੜੀ ਡਿਮਾਂਡ ਸਪਲਾਈ ਦੀ ਗੱਲ ਹੈ ਨਾ, ਐਕਚੁਅਲੀ ਪੈਸਾ ਨਹੀਂ ਹੁੰਦਾ ਉਤਰਾ, ਪਰ ਜੇ ਉਹ ਮੁੜ ਕੇ ਤਾਂ ਹੋਣ ਹੀ ਨਾ, ਥੱਲੇ ਡਿੱਗ ਪੈਣ, ਫਿਰ ਪੈਸਾ ਉੱਡ ਜਾਂਦਾ। ਹੁਣ ਪਿਛਲੀ ਵਾਰੀ ਕੀ ਹੋਇਆ ਸੀਗਾ, ਇੱਕ ਵਾਰੀ ਕਾਫੀ ਡਾਊਨ ਚਲਾ ਗਿਆ ਤੇ ਜਿਹੜੇ ਸ਼ੈਤਾਨ ਬੰਦੇ ਉਹਨਾਂ ਨੇ ਫਟਾਫਟ ਖਰੀਦ ਲਿਆ।
ਹੂੰ
ਉਹਨਾਂ ਨੂੰ ਇਹ ਪਤਾ ਸੀ ਕਿ ਮੋਦੀ ਨੇ ਇਹਨੂੰ ਬਚਾ ਲੈਣਾ ਜਾਂ ਇਹਨੇ ਬਚ ਜਾਣਾ।
ਹੂੰ
ਉਹ ਫਿਰ ਬਹੁਤ ਸਾਰਾ ਖੱਟ ਗਏ, ਫਿਰ ਕਿਤੇ ਦਾ ਕਿਤੇ ਚਲਾ ਗਿਆ। ਹੁਣ ਉਹ ਫਿਰ ਥੱਲੇ ਡਾਊਨ ਆਇਆ, ਫਿਰ ਕਈ ਇਹ ਕੀ ਕਿ ਸਿਰਫ ਉਹਦੇ ਡਾਊਨ ਕਰਕੇ ਖਰੀਦ ਕੇ ਕੁਝ ਕੁ ਜਿਹੜੇ ਸ਼ਾਰਟ ਟਰਮ ਜਿਹੜੇ ਹੈਗੇ ਆ, ਉਹਦੇ ਚ ਖੁਦ ਵੀ ਹੈ ਜਾਰਜ ਸੋਰਸ ਜਿਹੜਾ ਇਹਦੀਆਂ ਕੰਪਲੇਂਟਾਂ ਕਰਦਾ, ਇਹਦੇ ਬਾਰੇ ਸਟੱਡੀ ਕਰਾਉਂਦਾ, ਉਹ ਆਪ ਸ਼ਾਰਟ ਟਰਮ ਸ਼ੇਅਰ ਮਾਰਕੀਟ ਦੇ ਵਿੱਚ ਐਕਟਿਵ ਹੈਗੇ। ਕੀ ਉਹੀ ਨਹੀਂ ਲੱਖਾਂ ਕਰੋੜਾਂ ਰੁਪਈਏ ਕਮਾ ਜਾਂਦੇ ਇਹੋ ਜਿਹਾ ਪ੍ਰਚਾਰ ਕਰਕੇ? ਹੁਣ ਰੱਬ ਜਾਣੇ ਇਹਦੇ ਚ ਕਿੰਨੀ ਕੀ ਪਿੱਛੇ ਪੋਲਿਟਿਕਸ ਚੱਲ ਰਹੀ ਹੈ, ਪਰ ਇਹ ਪਰ ਇਹ ਹਾਲ ਦੀ ਘੜੀ ਦਿਨ ਮਾੜੇ ਆ ਇਹਨਾਂ ਦੇ। ਇਹਨਾਂ ਨੂੰ ਇਸ ਗੱਲ ਦਾ ਸਾਫ਼-ਸਾਫ਼ ਕਿਸੇ ਨੇ Supreme Court ਸਾਡੀ ਚ ਚਲੇ ਗਿਆ ਕੋਈ ਇੱਕ ਵਕੀਲ, ਉਹਨੇ ਕਹਿਤਾ ਵੀ ਇਹਦੇ ਤੇ ਇਹਦੇ ਵਿਰੁੱਧ ਵੀ ਜਿਹੜੀ ਉੱਥੇ ਦੇ ਫੈਸਲੇ ਹੋਏ ਆ ਤੇ ਸਾਡੀ ਸਰਕਾਰ ਜਿਹੜੀ ਆ ਇੱਥੇ ਸੁਣਵਾਈ, ਸਾਡੀ ਕੋਰਟ ਜਿਹੜੀ ਹੈ ਇਸ ਗੱਲ ਦੀ ਸੁਣਵਾਈ ਕਰੇ ਤੇ ਅਡਾਨੀ ਨੂੰ ਇੱਥੇ Supreme Court 'ਚ ਖਿੱਚਿਆ ਜਾਵੇ।
ਹੂੰ
ਇਹੋ ਜਿਹੀਆਂ ਗੱਲਾਂ ਤੇ ਮਤਲਬ ਇੱਥੇ ਵੀ ਚੱਲ ਪਈਆਂ। ਹੁਣ ਹੋਰ ਕਿੰਨੀ ਕੁ ਸਿਰ ਸਵਾਹ ਪੈਣ ਵਾਲੀ ਗੱਲ ਹੁੰਦੀ ਆ, ਇਹ ਆਉਣ ਵਾਲੇ ਸਮੇਂ 'ਚ ਦੇਖਦੇ।
ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ ਤੁਹਾਡਾ, ਤੁਹਾਡੀ ਟੀਮ ਦਾ, ਸਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।